KHANNA police ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਸਵੇਰੇ ਛੇ ਵਜੇ ਤੋਂ ਸ਼ੁਰੂ ਕੀਤੀ ਗਈ ਇਸ ਕਾਰਵਾਈ ਦੀ ਅਗਵਾਈ KHANNA ਦੇ ਡੀਐਸਪੀ ਹਰਜਿੰਦਰ ਸਿੰਘ ਗਿੱਲ ਸਮੇਤ ਸੱਠ ਦੇ ਕਰੀਬ ਪੁਲਿਸ ਮੁਲਾਜ਼ਮ ਕੀਤੀ ਤਲਾਸ਼ੀ ਲਈ ਹਲਕਾ ਸ਼ਹਿਰੀ ਅਤੇ ਹੋਰ ਕਈ ਪਿੰਡਾਂ 'ਚ ਪਹੁੰਚੀ ਹੈ। ਇਸ ਕਾਰਵਾਈ ਬਾਰੇ ਜਾਣਕਾਰੀ ਦਿੰਦਿਆਂ KHANNA ਦੇ ਡੀਐਸਪੀ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਹੁਕਮਾਂ ਤੇ ਇਹ ਛਾਪੇਮਾਰੀ ਸਵੇਰੇ ਛੇ ਵਜੇ ਤੋਂ ਉਨ੍ਹਾਂ ਲੋਕਾਂ ਖਿਲਾਫ ਕੀਤੀ ਜਾ ਰਹੀ ਹੈ ਜਿਨ੍ਹਾਂ ਤੇ ਪਹਿਲਾਂ ਵੀ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ। ਉਹਨਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਅਤੇ ਤਲਾਸ਼ੀ ਲਈ ਜਾ ਰਹੀ ਹੈ, ਜਿਸ ਵਿੱਚ ਸਫਲਤਾ ਵੀ ਮਿਲੀ ਹੈ, ਜਿਸ ਦੀ ਜਾਣਕਾਰੀ ਬਾਅਦ 'ਚ ਮੀਡੀਆ ਨਾਲ ਸਾਂਝੀ ਕੀਤੀ ਜਾਵੇਗੀ। ਅਜਿਹੀ ਛਾਪੇਮਾਰੀ ਕਰਨ ਦਾ ਮਕਸਦ ਨਸ਼ੇ ਦੀ ਸਪਲਾਈ ਚੇਨ ਨੂੰ ਖਤਮ ਕਰਕੇ ਇਲਾਕੇ ਨੂੰ ਨਸ਼ਾ ਮੁਕਤ ਕਰਨਾ ਹੈ ਅਤੇ ਜਿਸ ਵਿੱਚ ਜਨਤਾ ਦਾ ਸਹਿਯੋਗ ਵੀ ਜ਼ਰੂਰੀ ਹੈ। ਇਸ ਸੰਬੰਧੀ ਹੋਰ KHANNA ਦੇ ਡੀਐਸਪੀ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਜਿਹੜਾ ਹੈਗਾ ਇੱਕ ਤੋਂ ਇੱਕ ਵਾਰ ਫੇਰ ਤੋਂ ਜਿਹੜਾ ਹੈਗਾ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ, ਤੇ ਸਰ ਕਿੰਨੀ ਕੁ ਸਫਲਤਾ ਮਿਲ ਰਹੀ ਹੈ ਇਹਦੇ ਨਾਲ?
ਅੱਜ ਸਵੇਰੇ ਅਸੀਂ ਛੇ ਵਜੇ ਕਾਸੋ ਆਪਰੇਸ਼ਨ ਸਟਾਰਟ ਕੀਤਾ। ਸਾਡੇ ਐਸਐਸਪੀ ਮਾਨਯੋਗ ਮੈਡਮ ਉਨੀਤ ਕੌਂਡਲ ਜੀ ਦੀਆਂ ਹਦਾਇਤਾਂ ਮੁਤਾਬਕ ਤਿੰਨੇ ਸਬ ਡਿਵੀਜ਼ਨਾਂ 'ਚ ਸਵੇਰੇ ਛੇ ਵਜੇ ਦਾ ਕਾਸੋ ਆਪਰੇਸ਼ਨ ਚੱਲ ਰਿਹਾ। ਸਾਡੇ ਕੋਲ ਕਰੀਬ ਸੱਠ ਕੁ ਮੁਲਾਜ਼ਮ ਹੈਗੇ ਨੇ, ਸਿਟੀ ਵਨ, ਟੂ ਤੇ ਸਦਰ ਤੇ ਦੋਨੋਂ ਚੌਂਕੀਆਂ ਦੇ ਮਿਲਾ ਕੇ। ਅਸੀਂ ਨਸਰਾਲੀ ਪਿੰਡ, ਹੋਲ ਪਿੰਡ, ਸਿਟੀ ਟੂ ਦੇ ਏਰੀਏ 'ਚ ਕ੍ਰਿਸ਼ਨਾ ਨਗਰ ਤੇ ਇੱਦਾਂ ਹੀ ਵਾਰਡ ਨੰਬਰ ਤਿੰਨ, ਪੰਜ, ਸੱਤ, ਸ਼ਹਿਰ ਇੱਕ ਦੇ ਜਿਨ੍ਹਾਂ ਜਿਨ੍ਹਾਂ ਖਿਲਾਫ ਪਹਿਲਾਂ ਮੁਕੱਦਮੇ ਦਰਜ ਹੋਏ ਨੇ, ਉਹਨਾਂ ਦੀ ਵੈਰੀਫਾਈ ਕਰਦੇ ਆ। ਸਾਨੂੰ ਡਿਊਰਿੰਗ ਰੇਡਸ ਕਾਫੀ ਕੁਛ ਸਫਲਤਾ ਮਿਲੀ ਹੈ, ਉਹ ਤੁਹਾਨੂੰ ਅਸੀਂ ਬਾਅਦ ਚ ਬਰੀਫ ਦੱਸ ਦਾਂਗੇ।
ਤੇ ਸਰ ਜਿਹੜੇ ਹੁਣ ਤੱਕ ਜਿੱਦਾਂ ਕਿ ਲਗਾਤਾਰ ਇਹਦੇ ਤੇ ਮਤਲਬ ਕਿ ਪੁਲਿਸ ਜਿਹੜੀ ਹੈਗੀ ਸਰਚ ਆਪਰੇਸ਼ਨ ਚਲਾ ਰਹੀ ਹੈ, ਤੇ ਹੋਰ ਅੱਗੇ ਕਿੰਨੀ ਕੁ ਸਫਲਤਾ, ਕਿੰਨੀ ਕੁ ਟਾਈਮ 'ਚ ਆਪਾਂ ਨੂੰ ਸਫਲਤਾ ਮਿਲਣ ਦੇ ਆਸਾਰ ਨੇ?
ਅਸੀਂ ਲੱਗੇ ਹੋਏ ਹਾਂ, ਲੋਕਾਂ ਦਾ ਸਹਿਯੋਗ ਵੀ ਇਹਦੇ ਵਿੱਚ ਜ਼ਰੂਰੀ ਹੈ। ਅਸੀਂ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਐਸਐਚਓ ਜਾਂ ਸਰਕਲ ਅਫਸਰ ਲੱਗੇ ਹੋਏ ਨੇ, ਉਹ ਚਾਹੁੰਦੇ ਨੇ ਵੀ ਅਸੀਂ ਆਪਣਾ ਸਾਰਾ ਏਰੀਆ ਡਰੱਗ ਫ੍ਰੀ ਕਰਕੇ ਰੱਖੀਏ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋ ਸਕੇ। ਜਿਹੜੇ ਕੋਈ ਬੱਚੇ ਗਲਤ ਨਸ਼ਿਆਂ 'ਚ ਪੈ ਗਏ, ਉਹਨੂੰ ਅਸੀਂ ਐਡਮਿਟ ਕਰਾ ਰਹੇ ਹਾਂ ਤੇ ਅਸੀਂ ਚੇਨ ਆਫ ਸਪਲਾਈ ਤੋੜਨ 'ਚ ਵੀ ਕਿੱਥੋਂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਅਸੀਂ ਨਾਲ ਨੋਮੀਨੇਟ ਕਰ ਰਹੇ ਹਾਂ।
ਤੇ ਸਰ ਜਿੱਦਾਂ ਕਿ ਇਸ ਵਾਰ ਜਿਹੜੀ ਹੈਗੀਆਂ ਲਿਸਟਾਂ ਤਸਕਰਾਂ ਦੀਆਂ ਬਣਾਈਆਂ ਗਈਆਂ ਨੇ, ਉਹਦੇ ਵਿੱਚ ਵੀ ਕੋਈ ਸਫਲਤਾ ਮਿਲ ਰਹੀ ਹੈ?
ਉਹ ਰੇਡਾਂ ਕਰ ਰਹੇ ਅਸੀਂ, ਜੋ ਸਫਲਤਾ ਮਿਲੀ ਉਹ ਤੁਹਾਨੂੰ ਬਾਅਦ 'ਚ ਡਿਟੇਲ 'ਚ ਦੱਸ ਦਾਂਗੇ।